ਦੋਸਤੋ, ਭੂਤਾਂ ਪ੍ਰੇਤਾਂ ਵਾਲਾ ਇੱਕ ਨਾ ਇਹੋ ਜਿਹਾ ਵਿਸ਼ਾ, ਇਹਦੇ ਬਾਰੇ ਲੋਕਾਂ ਦੇ ਵਿੱਚ ਨਾ ਚਰਚਾ ਚੱਲਦੀ ਰਹਿੰਦੀ ਆ। ਕੋਈ ਲੋਕ ਮੰਨਦੇ ਆ, ਕੋਈ ਲੋਕ ਨਹੀਂ ਮੰਨਦੇ, ਤੇ ਹੈ ਖੇਡ ਵੀ ਸਾਰੀ ਮੰਨਣ ਦੀ ਹੋਈ ਆ। ਜਿਹੜੇ ਹੁਣ ਧਾਰਮਿਕ ਲੋਕ ਆ, ਜੇ ਉਹ ਭਗਵਾਨ ਦੀ ਸ਼ਕਤੀ 'ਚ ਯਕੀਨ ਰੱਖਦੇ ਆ ਤਾਂ ਸਿੱਕੇ ਦੇ ਦੂਜੇ ਪਾਸੇ ਵਜੋਂ ਸ਼ੈਤਾਨ ਨੂੰ ਤਾਂ ਮੰਨਣਾ ਹੀ ਪਊਗਾ। ਖੈਰ, ਜਿਹੜੇ ਨਾਸਤਿਕ ਆ ਉਹ ਨਾਸਤਿਕ ਆ। ਸਾਡਾ ਵੀਡੀਓ ਬਣਾਉਣ ਦਾ ਮਕਸਦ ਇਉਂ ਨਹੀਂਗਾ ਵੀ ਅਸੀਂ ਕਿਸੇ ਦੇ ਦਿਮਾਗ ਦੀ ਇਸ ਤਰ੍ਹਾਂ ਕੰਡੀਸ਼ਨਿੰਗ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਚੀਜ਼ਾਂ ਹੁੰਦੀਆਂ ਜਾਂ ਨਹੀਂ ਹੁੰਦੀਆਂ, ਜਾਂ ਇਹਨੂੰ ਮੰਨੋ ਜਾਂ ਨਾ ਮੰਨੋ। ਇਹਦਾ ਬਣਾਉਣ ਦਾ ਮਕਸਦ ਇਹ ਆ ਕਿ ਵੀ ਕੁਛ ਆਪਣੀ ਜ਼ਿੰਦਗੀ 'ਚ ਮਿਸਟੀਰੀਅਸ ਗੱਲਾਂ ਇਹੋ ਜਿਹੀਆਂ ਹੋ ਜਾਂਦੀਆਂ ਜਿਨ੍ਹਾਂ ਦੀ ਕੋਈ ਡੈਫੀਨੇਸ਼ਨ ਨਹੀਂ ਹੁੰਦੀ ਜਾਂ ਐਕਸਪਲੇਨੇਸ਼ਨ ਨਹੀਂ ਹੁੰਦੀਗੀ। ਉਹ ਤੁਹਾਨੂੰ ਮੈਂ ਦੱਸਣ ਲੱਗਿਆ, ਸੱਤ ਅੱਠ ਸਾਲ ਦੀ ਗੱਲ ਆ, ਉਦੋਂ ਅਸੀਂ ਨਾ ਰਨਿੰਗ ਕਰਨ ਜਾਂਦੇ ਹੁੰਦੇ ਸੀਗੇ, ਜਦੋਂ ਪਿਛਲੀ ਵਾਰੀ ਬਾਦਲ ਦੀ ਸਰਕਾਰ ਵੇਲੇ ਪੁਲਿਸ ਵਾਲੀ ਦੀ ਭਰਤੀ ਆਈ ਆ। ਤੇ ਬਈ ਰਨਿੰਗ ਤੋਂ ਪਹਿਲਾਂ ਕੀ ਹੋਇਆ ਨਾ, ਇੱਕ ਰਾਤ ਪਹਿਲਾਂ ਮੈਂ ਸ਼ਾਮ ਨੂੰ ਨਾ ਲੱਤਾਂ ਵਾਲੀ ਐਕਸਰਸਾਈਜ਼ ਲਾ ਲਈ ਪੱਟਾਂ ਵਾਲੀ, ਜਿਹਦੇ ਕਰਕੇ ਮੇਰੇ ਤੋਂ ਭੱਜਿਆ ਨਾ ਜਾਵੇ। ਤੇ ਜਿਹੜਾ ਆਹ ਬਰੀ ਵਾਲੇ ਤੋਂ ਮਰਾੜਾਂ ਵਾਲੀ ਰੋਡ ਆ, ਇੱਥੇ ਇੱਕ ਸਕੂਲ ਆਉਂਦਾ ਗੁਰੂ ਗੋਬਿੰਦ ਸਕੂਲ, ਜਿਹੜਾ ਸਾਡਾ ਗਰੁੱਪ ਸੀ ਅੱਠ ਨੌ ਮੁੰਡਿਆਂ ਦਾ, ਉਹ ਤੇਜ਼ ਆ ਰਹੇ ਸੀ, ਮੇਰੇ ਤੋਂ ਭੱਜਿਆ ਨਹੀਂ ਜਾਂਦਾ ਸੀ। ਮੈਂ ਉਹਨਾਂ ਨੂੰ ਕਹਤਾ, ਮੈਂ ਕਿਹਾ ਯਾਰ ਚੰਗਾ ਤੁਸੀਂ ਚੱਲੋ, ਮੈਂ ਤੁਹਾਡੇ ਪਿੱਛੇ ਪਿੱਛੇ ਆ ਜਾਂਦਾ। ਉਹ ਅੱਗੇ ਨਿਕਲ ਗਏ, ਮੈਂ ਪਿੱਛੇ ਸੀ, ਤੇ ਮੈਂ ਆਪਦਾ ਜਿੰਨੀ ਕੁ ਰਫ਼ਤਾਰ ਤੇ ਮੇਰੇ ਤੋਂ ਜਾਇਆ ਜਾਂਦਾ ਸੀ ਮੈਂ ਭੱਜਿਆ ਗਿਆ। ਜਿੱਥੇ ਮਰਾੜਾਂ ਕੋਲੇ ਇਹਨਾਂ ਦੇ ਵਾਟਰ ਵਰਕਸ ਤੇ ਸਿਵਿਆਂ ਦੇ ਨਾਲ ਅੱਗੇ ਸੂਏ ਦਾ ਪੁਲ ਆ ਜਾਂਦਾ, ਮੈਂ ਸੂਏ ਦੇ ਪੁਲ ਤੇ ਚਲਾ ਗਿਆ, ਕਿਉਂਕਿ ਸਾਡੀ ਰਾਏ ਐਂ ਹੋਈ ਸੀ ਵੀ ਸੂਏ ਦੇ ਪੁਲ ਤੇ ਇਕੱਠੇ ਹੁੰਨੇ ਆ। ਠੰਡ ਦਾ ਮਹੀਨਾ ਸੀਗਾ, ਆਹੀ ਕੋਈ ਦਸੰਬਰ ਦਾ ਐਂਡ ਜਿਹਾ ਹੋਣਾ। ਤੇ ਮੈਂ ਉੱਥੇ ਜਾ ਕੇ ਕੀ ਦੇਖਦਾ ਵੀ ਸੂਏ ਦੇ ਪੁਲ ਦੇ ਵਿਚਾਲੇ ਜਮਾਂ ਭੁੰਜੇ ਨਾ ਇੱਕ ਆਪਦੇ ਉੱਤੇ ਲੋਈ ਲੈ ਕੇ, ਮੈਨੂੰ ਤਾਂ ਐਂ ਲੱਗਿਆ ਜਿਵੇਂ ਸਾਡੇ ਪਿੰਡ ਵਾਲਾ ਗੱਗੀ ਆ, ਕਿਉਂਕਿ ਉਹਦਾ ਛੋਟਾ ਜਿਹਾ ਕੱਦ ਸੀਗਾ ਤੇ ਗੱਗੀ ਦਾ ਵੀ ਛੋਟਾ ਜਿਹਾ ਕੱਦ ਆ, ਤੇ ਮੈਨੂੰ ਐਂ ਲੱਗਿਆ ਵੀ ਇਹ ਮੇਰੇ ਨਾਲ ਚੌੜ ਕਰਨ ਨੂੰ ਗੱਗੀ ਬੈਠਾ ਇੱਥੇ। ਪਰ ਮੈਨੂੰ ਐਂ ਵੀ ਸੀ ਵੀ ਕੋਈ ਹੋਰ ਵੀ ਨਾ ਹੋਵੇ। ਮੈਂ ਉਹਨੂੰ ਜਾਣ ਸਰ ਕਿਹਾ, ਮੈਂ ਕਿਹਾ ਬਾਈ ਇੱਥੇ ਮੁੰਡੇ ਨਹੀਂ ਆਏ? ਉਹ ਬਈ ਨਾ ਬੋਲਿਆ। ਮੈਂ ਫੇਰ ਪੁੱਛਿਆ, ਬਾਈ ਮੁੰਡੇ ਨਹੀਂ ਆਏ? ਉਹ ਨਾ ਬੋਲਿਆ। ਮੈਂ ਅੱਕ ਕੇ ਤੀਜੀ ਵਾਰੀ ਇਹਨਾਂ ਨੂੰ ਹੱਥ ਲਾ ਕੇ ਕਿਹਾ, ਮੈਂ ਕਿਹਾ ਹੈਲੋ ਬਾਈ ਸੁਣਦਾ ਨਹੀਂ? ਉਹਨੇ ਬਈ ਮੂੰਹ ਤੋਂ ਜਦੋਂ ਆਪਦੇ ਤੋਂ ਉਹ ਕੰਬਲ ਜਿਹਾ ਚੱਕਿਆ ਨਾ, ਉਹਦੀਆਂ ਲਾਲ ਅੱਖਾਂ ਸੀ ਜਮਾਂ, ਐਡੇ ਐਡੇ ਉਹਦੇ ਦੰਦ ਹੋਣੇ ਆ, ਤੇ ਉਹਨੇ ਆਵਾਜ਼ ਸੀ ਉਹਦੀ ਔਰਤਾਂ ਵਰਗੀ, ਤੇ ਉਹਨੇ ਕੀ ਬੋਲਿਆ ਜਾਂ ਕਿਹੜੀ ਭਾਸ਼ਾ 'ਚ ਬੋਲਿਆ ਇਹਦੀ ਮੈਨੂੰ ਸਮਝ ਨਹੀਂ ਆਈ। ਤੇ ਮੈਂ ਤਾਂ ਪਿੰਡ ਨੀ ਨੂੰ ਸਪੀਡ ਚੱਕਤੀ। ਉਹ ਮੈਂ ਕੋਈ ਦੋ ਤਿੰਨ ਸੌ ਮੀਟਰ ਗਿਆ ਹੋਣਾ, ਉਧਰੋਂ ਗਾਂਹ ਤੋਂ ਮੇਰੇ ਨਾਲ ਦੇ ਆਈ ਜਾਂਦੇ ਸੀਗੇ। ਇਹ ਕਹਿੰਦੇ ਕਿੱਧਰ ਨੂੰ ਚੱਲੇ ਆ? ਮੈਂ ਕਿਹਾ ਯਾਰ ਵੀ ਮੈਂ ਤਾਂ ਤੁਹਾਡੀ ਭਾਲ ਦੇ ਵਿੱਚ ਇੱਥੇ ਆ ਗਿਆ ਤੇ ਇੱਥੇ ਤੁਸੀਂ ਹੈ ਨਹੀਂ ਸੀ, ਮੇਰੇ ਨਾਲ ਤਾਂ ਆਹ ਗੱਲ ਬਣ ਗਈ। ਉਹ ਕਹਿੰਦੇ ਵੀ ਅਸੀਂ ਗੁਰਦੁਆਰੇ 'ਚ ਮੱਥਾ ਟੇਕਣ ਚਲੇ ਗਏ ਸੀ। ਜਦੋਂ ਅਸੀਂ ਫਿਰ ਸਾਰੇ ਜਣੇ ਇਕੱਠੇ ਹੋ ਕੇ ਮਾੜਾ ਕੁ ਚਾਰ ਬੰਦਿਆਂ ਦਾ ਹੌਸਲਾ ਹੋ ਜਾਂਦਾ, ਤੇ ਅਸੀਂ ਉਹਦੇ ਕੋਲੇ ਆ ਗਏ।
ਉਹਨਾਂ ਨੇ ਵੀ ਸਾਰਿਆਂ ਨੇ ਉਹ ਚੀਜ਼ ਦੇਖੀ ਤੇ ਉਹਨੂੰ ਬੁਲਾਉਣ ਦਾ ਹੌਸਲਾ ਕਿਸੇ ਦਾ ਨਾ ਪਵੇ। ਕਹਿੰਦੇ ਚਲੋ ਅਗਲੇ ਪੁਲ ਤੇ ਚੱਲਦੇ ਆਂ। ਅਸੀਂ ਜਾਂਦੇ ਹੁੰਦੇ ਸੀਗੇ ਪੱਕੀ ਰੋਡ ਤੇ ਆ ਜਾਂਦੇ ਸੂਏ ਦੀ ਪਰੜੀ ਪਰੜੀ ਬਾਜੇ ਵਾਲੇ ਪੁਲ ਤੋਂ ਆਪਦੇ ਘਰੋਂ ਘਰੀ। ਅਗਲੇ ਪੁਲ ਤੇ ਜਾ ਕੇ ਜਿਵੇਂ ਵੀ ਮੰਡੀਰ 'ਚ ਹੁੰਦਾ ਹੀ ਆ, ਇੱਕ ਕਹਿੰਦਾ ਐਵੇਂ ਹੀ ਡਰ ਗਏ, ਚਲੋ ਮੁੜ ਕੇ ਚੱਲੀਏ ਦੇਖਦੇ ਆਂ। ਮੈਂ ਕਿਹਾ ਵੀ ਉਹ ਉਦੋਂ ਮੌਕੇ ਤੇ ਕਿਉਂ ਨਾ ਬੋਲਿਆ, ਤੇ ਚੱਲ ਮੁੜ ਚੱਲਦੇ ਆਂ, ਐਡੀ ਕਿਹੜੀ ਗੱਲ ਆ। ਜਦੋਂ ਅਸੀਂ ਉੱਥੇ ਮੁੜ ਕੇ ਗਏ ਨਾ, ਕੋਈ ਐਡੀ ਕੋਈ ਖਾਸ ਧੁੰਦ ਨਹੀਂ ਸੀਗੀ। ਚਾਰੇ ਪਾਸੇ ਦੇਖਿਆ ਹਰੇਕ ਜਿੱਥੇ ਕੋਈ ਕੱਚੀ ਪਈ ਜਾਂਦੀ ਸੀ ਜਾਂ ਪਰੜੀ ਸੀ, ਕਿਤੇ ਕੁਛ ਨਹੀਂ ਸੀਗਾ। ਸਾਡੇ ਤੋਂ ਦੋ ਸੌ ਮੀਟਰ ਅੱਗੇ ਨਾ ਇੱਕ ਧੂੰਏ ਦਾ ਜਾਂ ਧੁੰਦ ਦਾ ਕਾਸੇ ਦਾ ਵੀ ਕਹਿ ਦਈਏ, ਇੱਕ ਵਰੋਲਾ ਜਿਹਾ ਦੇ ਕਹਿ ਸਕਦੇ ਹਾਂ ਆਪਾਂ ਵੀ ਉਹ ਤੁਰਿਆ ਜਾਵੇ। ਅਸੀਂ ਪੂਰੀ ਸਪੀਡ ਖਿੱਚ ਕੇ ਉਹਦੇ ਨਾਲ ਰਲਣ ਦੀ ਕੋਸ਼ਿਸ਼ ਕੀਤੀ, ਪਰ ਉਹਨੇ ਸਾਨੂੰ ਨਾਲ ਨਹੀਂ ਰਲਣ ਦਿੱਤਾ। ਐ ਨਹੀਂ ਪਤਾ ਵੀ ਕੀ ਚੀਜ਼ ਸੀ ਉਹ, ਕੋਈ ਕੁਦਰਤੀ ਚੀਜ਼ ਸੀਗੀ ਜਾਂ ਕੋਈ ਇਹੋ ਜਿਹੀ ਸੁਪਰਨੈਚੁਰਲ ਸੀ, ਉਹਦੀ ਸਮਝ ਨਹੀਂ ਲੱਗੀ ਕੀ ਸੀ, ਪਰ ਉਹਨੇ ਸਾਨੂੰ ਨਾਲ ਨਹੀਂ ਰਲਣ ਦਿੱਤਾ। ਥੋੜ੍ਹੀ ਦੂਰ ਅਸੀਂ ਗਏ ਤੇ ਉਦੋਂ ਮਗਰੋਂ ਵਾਪਸ ਮੁੜ ਆਏ ਤੇ ਅਗਲੇ ਦਿਨ ਸਾਡੇ ਅੱਠਾਂ ਨੌਵਾਂ ਬੰਦਿਆਂ ਚੋਂ ਚਾਰਾਂ ਪੰਜਾਂ ਨੂੰ ਬੁਖਾਰ ਚੜ੍ਹ ਗਿਆ ਤੇ ਉਦੋਂ ਮਗਰੋਂ ਉਸ ਪਾਸੇ ਕੋਈ ਰਨਿੰਗ ਕਰਨ ਨਹੀਂ ਗਿਆ। ਇੱਕ ਕਹਾਣੀ ਤੁਹਾਨੂੰ ਹੋਰ ਦੱਸਦਾ। ਮੇਰੀ ਨਾ ਇੱਥੇ ਆਪਣੇ ਪਿੰਡ ਦੇ ਕੋਲੇ ਮਾਮੇ ਦੀ ਕੁੜੀ ਵਿਆਹੀ ਆ ਤੇ ਮਾਮੇ ਦੀ ਕੁੜੀ, ਪ੍ਰਾਹੁਣਾ ਤੇ ਮੇਰਾ ਭਾਣਜਾ ਆਏ ਵੇ। ਗਰਮੀਆਂ ਦੇ ਦਿਨ ਸੀ। ਆਪਣਾ ਪੁਰਾਣਾ ਘਰ ਸੀ ਜਿਹੜਾ, ਉਹ ਇਉਂ ਸੀਗਾ ਵੀ ਸਾਂਝਾ ਘਰ ਸੀ। ਜਦੋਂ ਚਾਚੇ ਨਾਲ ਅੱਡ ਹੋਏ ਤਾਂ ਉਹਨੂੰ ਹੀ ਵੰਡ ਲਿਆ, ਤਾਂ ਕਰਕੇ ਨਾ ਉਹਦੇ 'ਚ ਕੋਈ ਬਹੁਤੀ ਜਗ੍ਹਾ ਨਹੀਂ ਸੀ, ਕਮਰੇ ਹੈ ਨਹੀਂ ਸੀ। ਕੋਈ ਰਿਸ਼ਤੇਦਾਰ ਜੇ ਆਇਆ ਹੁੰਦਾ ਤਾਂ ਐਂ ਸੀਗਾ ਵੀ ਚੱਲ ਮੈਂ, ਮੇਰਾ ਡੈਡੀ ਅਤੇ ਕੋਈ ਜਿਹੜਾ ਕੋਈ ਹੋਰ ਹੁੰਦਾ ਰਿਸ਼ਤੇਦਾਰ, ਉਹ ਬਾਹਰ ਵਿਹੜੇ 'ਚ ਮੰਜਾ ਡਾਹ ਲੈਂਦੇ ਅਤੇ ਬੁੜੀਆਂ ਅੰਦਰ ਪੈ ਜਾਂਦੀਆਂ। ਉਵੇਂ ਕੀਤਾ ਮੈਂ, ਮੇਰਾ ਡੈਡੀ ਅਤੇ ਪ੍ਰਾਹੁਣਾ ਤਾਂ ਬਾਹਰ ਪਏ ਅਤੇ ਮੇਰੀ ਮੰਮੀ, ਮਾਮੇ ਦੀ ਕੁੜੀ ਅਤੇ ਭਾਣਜਾ ਅੰਦਰ। ਰਾਤ ਨੂੰ ਇੱਕ ਡੂਢ ਵਜੇ ਸਾਡਾ ਪ੍ਰਾਹੁਣਾ ਬਈ ਉੱਠਿਆ ਅਤੇ ਭੱਜ ਕੇ ਅੰਦਰ ਜਾ ਕੇ ਵੜ ਗਿਆ ਅਤੇ ਲਾਈਟ ਜਗਾ ਲਈ। ਉਹਨੂੰ ਪੁੱਛਿਆ ਕੀ ਗੱਲ ਹੋ ਗਈ? ਕਹਿੰਦਾ ਬਈ ਜਦੋਂ ਮੈਂ ਪਿਆ ਸੀ ਨਾ, ਮੇਰੀਆਂ ਪੈ ਮੰਜੇ ਦੀ ਪੈਨ 'ਤੇ ਆ ਕੇ ਇੱਕ ਪੈਨੀ ਪੱਚਰੀ ਵਿਆਹ ਵਾਲੇ ਜੋੜੇ 'ਚ ਗਹਿਣਿਆਂ ਦੀ ਲੱਦੀ ਜਨਾਨੀ ਆ ਕੇ ਖੜ੍ਹ ਗਈ ਅਤੇ ਮੇਰੇ ਪੈਰਾਂ ਦੇ ਅੰਗੂਠਿਆਂ ਨੂੰ ਹਿਲਾ ਕੇ ਕਹਿੰਦੀ, ਅੱਜ ਤੂੰ ਇੱਥੇ ਆ ਕੇ ਪੈ ਗਿਆ। ਅਤੇ ਕਹਿੰਦਾ ਪਰ ਮੈਨੂੰ ਐਂ ਨਹੀਂ ਸਮਝ ਲੱਗੀ ਵੀ ਉਹ ਅਸਲ 'ਚ ਸੀ ਕਿ ਸੁਪਨਾ ਸੀ ਕਾ ਮੇਰੇ 'ਤੇ ਦਬਾਅ ਦਬੂ ਪਿਆ, ਮੈਂ ਭੱਜ ਕੇ ਅੰਦਰ ਆ ਗਿਆ। ਜਦੋਂ ਉਹਨੇ ਹੁਲੀਆ ਦੱਸਿਆ ਵੀ ਉਹ ਇਹੋ ਜਿਹੀ ਸੀ, ਤਾਂ ਨਾ ਆਪਣੇ ਘਰ ਦੇ ਉਸੇ ਘਰ ਦੇ ਨਾਲ ਹੀ ਨਾ ਇੱਕ ਘਰ 'ਚੋਂ ਨਾ ਇੱਕ ਬੱਚੇ ਦੀ ਡਿਲੀਵਰੀ ਦੌਰਾਨ ਇੱਕ ਮੌਤ ਹੋਈ ਸੀ। ਉਹ ਜਨਾਨੀ ਦੇ ਨਾਲ ਉਹ ਬੰਦੇ ਦੇ ਦੱਸਣ ਮੁਤਾਬਕ ਚਿਹਰਾ ਮੋਹਰਾ ਟੋਟਲੀ ਮਿਲਦਾ ਸੀਗਾ। ਜਿਹੜੀ ਕੋਈ ਇਹੋ ਜਿਹੀ ਰੂਹ ਹੁੰਦੀ ਆ, ਜਿਹਨੂੰ ਆਪਾਂ ਕਹਿ ਦਿੰਦੇ ਆ ਨਾ ਵੀ ਬੱਚੇ ਦੀ ਡਿਲੀਵਰੀ ਵਕਤ ਮੌਤ ਹੋਈ ਆ, ਉਹਨੂੰ ਕਚੀਲ ਕਹਿ ਦਿੰਦੇ ਆ। ਤੀਜੀ ਘਟਨਾ ਹੋਰ ਸੁਣੋ ਇੱਕ। ਮੇਰੇ ਨਾਨਕੇ ਆ ਰਾਮਪੁਰੇ। ਉਦੋਂ ਮੇਰੇ ਮਾਮੇ ਦੇ ਮੁੰਡੇ ਦਾ ਹਜੇ ਵਿਆਹ ਹੋਇਆ ਨਹੀਂ ਸੀ ਅਤੇ ਜਦੋਂ ਉੱਥੇ ਮੈਂ ਜਾਣਾ ਬਈ ਠੰਡ ਦਾ ਮਹੀਨਾ, ਅਤੇ ਮੈਂ ਨਾ ਆਹ ਸਕੂਲ ਦੇ ਵਿੱਚ ਛੁੱਟੀਆਂ ਹੋਈਆਂ ਜਿਹੜੀਆਂ ਕ੍ਰਿਸਮਸ ਦੇ ਨੇੜੇ ਹੁੰਦੀਆਂ, ਨਵੇਂ ਸਾਲ ਵਾਲੀਆਂ। ਅਸੀਂ ਦੋਵੇਂ ਤਾਂ ਅੰਦਰ ਪਏ ਕਮਰੇ ਦੇ ਵਿੱਚ, ਮੈਂ ਅਤੇ ਮੇਰੇ ਮਾਮੇ ਦਾ ਮੁੰਡਾ। ਮੇਰੀ ਮਾਮੀ ਅਤੇ ਨਾਨੀ ਬਾਹਰ ਗੈਲਰੀ ਜਿਹੀ 'ਚ ਪਈਆਂ।
ਤੇ ਮੇਰੀ ਮਾਮੀ 'ਤੇ ਵੀ ਦਬਾਅ ਪੈ ਗਿਆ ਰਾਤ ਨੂੰ ਤੇ ਮੇਰੇ 'ਤੇ ਵੀ ਦਬਾਅ ਪੈ ਗਿਆ। ਮਾਮੀ ਨੂੰ ਇਉਂ ਦਿਸਿਆ ਵੀ ਜਿਵੇਂ ਦੋ ਬੁੜੀਆਂ ਹੁੰਦੀਆਂ ਤੇ ਉਹ ਸਾਡੇ ਕਮਰੇ ਦੇ ਬਾਹਰ 'ਚ ਖੜ੍ਹੀਆਂ ਅੰਦਰ ਵੜਨ ਦੀ ਕੋਸ਼ਿਸ਼ ਕਰ ਰਹੀਆਂ, ਪਰ ਉਹਨਾਂ ਤੋਂ ਵੜਿਆ ਨਹੀਂ ਜਾਂਦਾ। ਹੈਰਾਨੀ ਵਾਲੀ ਗੱਲ ਇਹ ਆ ਵੀ ਮੈਂ ਤੇ ਜਿਹੜਾ ਮੇਰੇ ਮਾਮੇ ਦਾ ਮੁੰਡਾ, ਅਸੀਂ ਦੋਵੇਂ ਨੇ ਪਹਿਲਾਂ ਸੋਚਿਆ ਯਾਰ ਬਾਹਰ ਡਾਲ ਗਏ। ਉਹ ਕਹਿੰਦਾ ਡਾਹ ਲੈਂਦੇ ਹਾਂ। ਮੈਂ ਕਿਹਾ ਯਾਰ ਛੱਡ ਪਰਾਂ ਵੀ ਐਵੇਂ ਸਾਹ ਜਿਹਾ ਬੰਦ ਹੋਊਗਾ। ਉਹ ਕਹਿੰਦਾ ਵੀ ਆਪਣਾ ਬਾਹਰੋਂ ਕੰਮ ਖੁੱਲ੍ਹਾ, ਕੋਈ ਬੰਦ ਹੋਵੇ ਨਾ ਗੈਲਰੀ ਕੋਲੋਂ ਤਾਂ ਤਾਂ ਹੈਗਾ, ਅਤੇ ਅੰਦਰ ਨਾ ਠੰਡੀ ਹਵਾ ਆਊਗੀ, ਬਾਹਰ ਡਾਲ ਗਏ। ਅਤੇ ਅਸੀਂ ਬਾਹਰ ਡਾਲਿਆ। ਉਹਦੇ ਹਵਾ ਨਾਲ ਜਦੋਂ ਬਾਹਰ ਖੁੱਲ੍ਹਦਾ ਸੀ, ਅਸੀਂ ਕੁੰਡੀ ਲਾ ਲਈ ਅਤੇ ਕੁਦਰਤੀ ਉਵੇਂ ਹੀ ਦਬਾਅ ਮੇਰੇ 'ਤੇ ਪਿਆ ਅਤੇ ਮੈਨੂੰ ਵੀ ਉਹਨਾਂ ਦੀ ਆਵਾਜ਼ ਸੁਣੀ ਜਾਵੇ ਵੀ ਜਿਵੇਂ ਦੋ ਜਨਾਨੀਆਂ ਬਾਹਰ ਖੜ੍ਹੀਆਂ ਐਂ ਕੋਸ਼ਿਸ਼ ਕਰੀ ਜਾਂਦੀਆਂ ਵੀ ਅਸੀਂ ਅੰਦਰ ਵੜਨਾ, ਪਰ ਉਹਨਾਂ ਤੋਂ ਅੰਦਰ ਨਹੀਂ ਵੜਿਆ ਜਾ ਰਿਹਾ। ਮੈਂ ਵੀ ਚੁੱਪ ਕਰ ਗਿਆ। ਚਲੋ ਜੀ, ਦਬਾਅ ਟੁੱਟ ਜਾਂਦਾ ਅਤੇ ਜਿੱਥੇ ਮਾਮੀ ਪਈ ਹੋਣੀ ਆ ਉਹ ਉਹਨੂੰ ਵੀ ਐਂ ਫੀਲ ਹੋਇਆ। ਜਦੋਂ ਉੱਠ ਕੇ ਅਗਲੇ ਦਿਨ ਗਿਆਰਾਂ ਬਾਰਾਂ ਵਜੇ ਸਾਰੇ ਜਣੇ ਇਕੱਠੇ ਬੈਠੇ ਚਾਹ ਬਣਾਈ ਵੀ, ਉਦੋਂ ਮਾਮੀ ਨੇ ਗੱਲ ਸੁਣਾਈ ਮੈਨੂੰ ਵੀ ਬਈ ਐਂ ਗੱਲ ਹੋਈ, ਪਤਾ ਨਹੀਂ ਤਾਂ ਮੈਨੂੰ ਸੁਪਨਾ ਆਉਂਦਾ ਸੀਗਾ ਕਿ ਦਬਾਅ ਪਿਆ ਵਿਆ ਸੀ ਵੀ ਮੈਨੂੰ ਦੋ ਬੁੜੀਆਂ ਦਿਸੀਆਂ। ਅਤੇ ਮੇਰੇ ਨਾਲ ਰੌਂਗਟਾ ਖੜ੍ਹੇ ਹੋ ਗਏ ਇਹ ਸੁਣ ਕੇ ਵੀ ਜੇ ਦਬਾਅ ਪਿਆ ਸੀ ਤਾਂ ਸਾਡੇ 'ਤੇ ਅੱਡੋ ਅੱਡ ਪੈਂਦਾ, ਸਾਨੂੰ ਕੁਛ ਅੱਡੋ ਅੱਡ ਦਿਸਦਾ, ਇਹ ਕੀ ਕਾਰਨ ਹੋਇਆ ਵੀ ਦੋ ਹੀ ਬੁੜੀਆਂ ਉਹਨੂੰ ਕਮਰੇ ਦੇ ਬਾਹਰ 'ਚ ਖੜ੍ਹੀਆਂ ਦਿਸੀਆਂ, ਦੋ ਹੀ ਮੈਨੂੰ ਦਿਸੀਆਂ। ਬਈ ਮਾਨਸਾ ਕੋਲੇ ਨਾ ਪਿੰਡ ਹੈ ਇੱਕ ਤਾਮਕੋਟ, ਮੇਰੀ ਮਾਂ ਦੇ ਨਾਨਕੇ ਆ ਉੱਥੇ। ਬੜਾ ਬੈਕਵਰਡ ਜਿਹਾ ਏਰੀਆ, ਕੋਈ ਬਹੁਤੇ ਲੋਕ ਪੜ੍ਹੇ ਲਿਖੇ ਨਹੀਂ ਗੇ, ਅੰਧ ਵਿਸ਼ਵਾਸਾਂ 'ਚ ਬਾਹਲਾ ਯਕੀਨ ਆ ਉਹਨਾਂ ਦਾ। ਇਹ ਵੀ ਹੋ ਸਕਦਾ ਵੀ ਪੜ੍ਹੇ ਲਿਖੇ ਨਾ ਹੋਣ ਕਰਕੇ ਉਹ ਬੰਦੇ ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜ਼ਿਆਦਾ ਫੋਲੋ ਕਰਦੇ ਆ। ਉਹਨਾਂ ਬਾਰੇ ਤਾਂ ਖੈਰ ਇੱਕ ਕਹਾਵਤ ਵੀ ਬਣੀ ਹੋਈ ਆ ਇਹਨਾਂ ਬਾਰੇ ਅਤੇ ਮਾਨਾਂ ਬਾਰੇ ਵੀ ਮਾਨ ਮਿੱਤ ਨਹੀਂ, ਚਹਿਲ ਸਿੱਖ ਨਹੀਂ। ਇਹ ਨਹੀਂ ਪਤਾ ਵੀ ਕਿਉਂ ਕਹਿੰਦੇ ਆ, ਪਰ ਇੱਕ ਕਹਾਵਤ ਜੁੜੀ ਹੋਈ ਆ ਇਹਨਾਂ ਦੇ ਨਾਲ। ਅਤੇ ਤਾਮਕੋਟ ਜਾਂ ਕੋਈ ਆਸੇ ਪਾਸੇ ਦੇ ਏਰੀਏ ਦੇ ਜਿੰਨੇ ਵੀ ਲੋਕ ਹੋਣਗੇ, ਉਹਨਾਂ ਨੇ ਇਹੋ ਜਿਹੀਆਂ ਰਲਦੀਆਂ ਮਿਲਦੀਆਂ ਕਹਾਣੀਆਂ ਸੁਣੀਆਂ ਹੀ ਹੋਣੀਆਂ। ਉੱਥੇ ਗੱਲ ਇਉਂ ਹੋਈ ਵੀ ਜਿਹੜੀ ਮੇਰੀ ਮਾਂ ਦੀ ਨਾਨੀ ਸੀ ਨਾ, ਉਹਦੇ 'ਚ ਕਿਸੇ ਘਰਾਂ 'ਚੋਂ ਇੱਕ ਬੁੜੀ ਦੀ ਕਹਿੰਦੇ ਵੀ ਉਹਦੇ 'ਚ ਕਸਰ ਆਉਂਦੀ ਆ। ਜਦੋਂ ਉਹਦੇ 'ਚ ਕਸਰ ਆਉਂਦੀ ਤਾਂ ਉਹ ਖਿਲਾਰਾ ਪਾਉਣ ਲੱਗ ਪੈਂਦੀ। ਜਮਾਂ ਬਜ਼ੁਰਗ ਸੀ ਉਹ, ਕਿਸੇ ਦੇ ਆਸਰੇ ਨਾਲ ਹੀ ਤੁਰਦੀ ਸੀ, ਪਰ ਜਦੋਂ ਉਹਦੇ ਵਿੱਚ ਕੋਈ ਆਹ ਕੰਮ ਹੋਇਆ ਹੁੰਦਾ ਵੀ ਉਹਦੇ 'ਚ ਕੋਈ ਰੂਹ ਆਈ ਆ ਜਾਂ ਉਹਦੇ 'ਚ ਕੋਈ ਕਸਰ ਆ ਜਾਂ ਕੋਈ ਉਹਦੇ ਲਈ ਆਪਾਂ ਮੈਡੀਕਲੀ ਸਪਲਿਟ ਪਰਸਨੈਲਿਟੀ ਕਹਿ ਦਈਏ ਹੈ ਨਾ, ਉਹਦੇ 'ਚ ਪਤਾ ਨਹੀਂ ਇੰਨੀ ਜਾਨ ਕਿੱਥੋਂ ਆ ਜਾਂਦੀ, ਉਹ ਨੌਜਵਾਨਾਂ ਵਾਂਗੂ ਉੱਠ ਕੇ ਤੁਰਨ ਫਿਰਨ ਲੱਗ ਪੈਂਦੀ। ਕੀ ਹੋਇਆ ਵੀ ਬਈ ਉਹਦੇ ਜਦੋਂ ਕਸ ਸਾਰਿਆਂ ਨੂੰ ਪਤਾ ਲੱਗ ਜਾਂਦਾ ਸੀਗਾ ਵੀ ਨਾ ਜਿਵੇਂ ਅਮਲੀਆਂ ਨੂੰ ਤੋੜ ਲੱਗਦੀ ਆ, ਤੋੜਾ ਖੋਹੀ ਲੱਗਦੀ ਆ, ਉਹ ਉਵੇਂ ਕਰਨ ਲੱਗ ਪੈਂਦੀ। ਪਹਿਲਾਂ ਪਹਿਲਾਂ ਉਬਾਸੀਆਂ ਲੈਣ ਲੱਗਦੀ ਉਹ, ਸਾਰਿਆਂ ਨੂੰ ਪਤਾ ਲੱਗ ਜਾਂਦਾ ਵੀ ਉਹਦੇ 'ਚ ਕਸਰ ਆ ਗਈ ਉਹਨਾਂ ਦੇ ਘਰਦਿਆਂ ਨੂੰ। ਅਤੇ ਪਿੰਡ ਦੇ ਬਾਹਰ-ਬਾਹਰ ਨਾ ਇੱਕ ਝਿੜੀ 'ਚ ਇੱਕ ਪੰਡਤ ਰਹਿੰਦਾ ਸੀਗਾ, ਅਤੇ ਜਦੋਂ ਇੱਕ ਵਾਰੀ ਉਹਦੇ ਨਾਨੀ 'ਚ ਕਸਰ ਆਈ ਹੈ ਨਾ, ਅਤੇ ਘਰ ਦੇ ਬੰਦਿਆਂ ਨੇ ਰਾਏ ਕੀਤੀ ਵੀ ਚਲੋ ਪੰਡਤ ਨੂੰ ਬੁਲਾ ਕੇ ਲਿਆਓ।
ਇਹ ਜਦੋਂ ਪੰਡਤ ਨੂੰ ਲੈਣ ਗਏ ਨਾ, ਇਹਨਾਂ ਦੇ ਜਾਂਦਿਆਂ ਨੂੰ ਪੰਡਤ ਭਮੱਤਰਿਆ ਬੈਠਾ, ਉਹਦੇ ਫਿਊਜ਼ ਉੱਡੇ ਵੇ। ਉਹਨੂੰ ਕਹਿੰਦੇ ਕੀ ਗੱਲ ਹੋ ਗਈ? ਕਹਿੰਦਾ ਇੱਕ ਜਨਾਨੀ ਆਈ ਸੀ ਮੇਰੀ, ਆ ਕੇ ਹਿੱਕ ਤੇ ਬਹਿ ਗਈ, ਕਹਿੰਦੀ ਬੱਗੀਆਂ ਮੁੱਛਾਂ ਵਾਲਿਆ ਸਾਡੇ ਘਰ ਦੇ ਆਉਂਦੇ ਆ ਤੇਰੇ ਕੋਲੇ, ਤੇ ਜੇ ਉਹਨਾਂ ਨਾਲ ਤੁਰਿਆ ਨਾ ਤੇਰੀ ਥਾਂ ਤੇ ਹੀ ਧੌਣ ਮਰੋੜ ਦੂੰ। ਉਹ ਕਹਿੰਦਾ ਮੇਰੇ ਬੰਨੇ ਤੁਹਾਡੇ ਮੂਹਰੇ ਹੱਥ, ਇੱਥੋਂ ਮੁੜ ਜਾਓ, ਮੈਂ ਨਹੀਂ ਤੁਹਾਡੇ ਘਰੇ ਜਾਣਾ। ਉਸੇ ਨਾਨੀ ਦੀ ਇੱਕ ਕਹਾਣੀ ਹੋਰ ਸੁਣਾਉਣਾ। ਉਹ ਰਾਮਪੁਰੇ ਆਈ ਵੀ ਤੇ ਉੱਥੇ ਜਾ ਕੇ ਬਈ ਉਹ ਉਵੇਂ ਹੀ ਕਰਨ ਲੱਗ ਪਈ ਜਿਹੋ ਜਿਹੇ ਹਾਲਾਤ ਜੀ ਉਹਦੇ ਕਸਰ ਆਉਣ ਵੇਲੇ ਹੁੰਦੇ ਸੀ। ਤੇ ਮੇਰੇ ਨਾਨੇ ਨੇ ਨਾ ਗੁੱਤ ਫੜ ਲਈ ਉਹਦੀ, ਅਖੇ ਦੱਸ ਕੀ ਲੈਣ ਆਈ ਆ? ਤੇ ਉਹ ਕਹਿੰਦੀ ਵੀ ਇਹ ਜਦੋਂ ਆਉਂਦੀ ਸੀ ਮੈਂ ਤਾਂ ਇਹਦੇ ਨਾਲ ਹੀ ਇਹਦੇ ਮੋਢਿਆਂ ਤੇ ਬਹਿ ਗਈ। ਨਾਨੇ ਨੇ ਉਵੇਂ ਗੁੱਤ ਫੜੀ ਚ ਕਿਹਾ ਲਿਆਓ ਚਿਮਟਾ ਤੱਤਾ ਕਰਕੇ ਲਾਈਏ ਇਹਦੇ, ਜਿਨ੍ਹਾਂ ਦੀ ਹੈਗੀ ਆ ਉਹਨਾਂ ਦੇ ਜਾ, ਤੂੰ ਸਾਡੇ ਕੀ ਲੈਣ ਆਈ ਆ? ਤੇ ਬਈ ਉਹ ਕਹਿੰਦੀ ਚੰਗਾ ਚੰਗਾ ਜਾਨੀ ਆ, ਮੈਨੂੰ ਪਾਣੀ ਪਿਆ ਦੇ। ਇਹਨੇ ਗੁੱਤ ਛੱਡਤੀ, ਉਹ ਮੰਜੇ ਤੇ ਬਹਿ ਗਈ। ਇਹ ਕਹਿੰਦਾ ਪਾਣੀ ਪੂਣੀ ਨਹੀਂ ਅਸੀਂ ਪਿਆਉਣਾ, ਤੂੰ ਜਾ ਆਪਦੀ ਤੁਰਦੀ ਲੱਗ। ਕਹਿੰਦੀ ਪਿਆ ਦੇ ਪਾਣੀ। ਇਹ ਕਹਿੰਦਾ ਨਹੀਂ ਨਹੀਂ ਪਾਣੀ ਨਹੀਂ ਪਿਆਉਂਦੇ। ਉਹ ਬਈ ਮੰਜੇ ਤੇ ਨਾ ਥੋੜ੍ਹੀ ਜਿਹੀ ਨਿਢਾਲ ਜੇ ਹੋ ਕੇ ਪੈ ਗਈ। ਜਦੋਂ ਤਿੰਨ ਵਾਰੀ ਪਾਣੀ ਮੰਗੇ ਤਾਂ ਉਹਨੇ ਨਹੀਂ ਦਿੱਤਾ ਪਾਣੀ। ਜਿਵੇਂ ਡਬਲਯੂ ਡਬਲਯੂ 'ਚ ਸ਼ੌਨ ਮਾਈਕਲ ਉੱਠਦਾ ਹੁੰਦਾ ਸੀ ਨਾ, ਦੋਵੇਂ ਲੱਤਾਂ ਐਂ ਕਰਕੇ, ਤੇ ਉਹ ਬਈ ਉਵੇਂ ਉੱਠੀ, ਉਹਨੇ ਤੌੜੇ 'ਚੋਂ ਪਾਣੀ ਪੀਤਾ ਤੇ ਕਹਿੰਦੀ ਆ ਲੈ ਲਾ ਲਿਆ ਜ਼ੋਰ, ਰੋਕ ਲਿਆ। ਪਾਣੀ ਪੀ ਕੇ ਕਹਿੰਦੀ ਚੰਗਾ ਹੁਣ ਮੈਂ ਜਾਂਦੀ ਹਾਂ ਟਾਹਲੀ ਤੇ। ਆਹ ਗੱਲ ਕਹਿ ਕੇ ਨਾਨੀ ਧੜੰਮ ਕਰਕੇ ਥੱਲੇ ਡਿੱਗ ਪਈ ਤੇ ਉਹਨੂੰ ਚੱਕ ਕੇ ਮੰਜੇ ਤੇ ਪਾਇਆ। ਹੁਣ ਇਹ ਦੇਖੋ ਕੀ ਕਹਿ ਸਕਦੇ ਆ ਵੀ ਬਈ ਜਿਹੜੀ ਤੋਂ ਉੱਠਿਆ ਨਹੀਂ ਜਾਂਦਾਗਾ, ਲੋਕਾਂ ਆਸਰੇ ਦੇ ਨਾਲ ਕੋਈ ਉਹਨੂੰ ਨਮਾ ਧਮਾ ਕੇ ਲਿਆਉਂਦੇ ਆ, ਰੋਟੀ ਖਵਾਉਂਦੇ ਆ ਜਾਂ ਕੁਛ ਵੀ ਕਰਦੇ ਆ, ਉਹ ਇੰਨੀ ਫੁਰਤੀ ਨਾਲ ਕਿਸੇ ਯੰਗ ਬੰਦੇ ਵਾਂਗੂ ਉੱਠੀ, ਤੁਰ ਫਿਰ ਕੇ ਆਹ ਗੱਲਾਂ ਕਰਕੇ ਡਿੱਗ ਪਈ ਤੇ ਉਦੋਂ ਬਾਅਦ ਉਹਨੂੰ ਫੇਰ ਚੱਕ ਕੇ ਮੰਜੇ ਤੇ ਪਾਇਆ। ਹੁਣ ਇਹਨਾਂ ਗੱਲਾਂ ਦਾ ਕਿਸੇ ਦੇ ਕੋਲੇ ਕੋਈ ਜਵਾਬ ਨਹੀਂ। ਹੁਣ ਮੰਨਣ ਵਾਲਾ ਬੰਦਾ ਇਹਨੂੰ ਕੋਈ ਕਸਰ, ਕੋਈ ਭੂਤ ਚੜੇਲ ਵੀ ਮੰਨ ਸਕਦਾ। ਤੇ ਜਿਹੜੀ ਸਾਇੰਸ ਆ ਇਹਨਾਂ ਦਾ, ਇਹਨਾਂ ਕੋਲੇ ਜਿਹੜੀ ਚੀਜ਼ ਦਾ ਪੱਕਾ ਯਕੀਨ ਹੈ ਨਹੀਂ ਨਾ, ਕੋਈ ਪੱਕਾ ਸਬੂਤ ਹੈ ਨਹੀਂ ਇਹਨਾਂ ਕੋਲੇ, ਐਟਲੀਸਟ ਉਹਦੇ ਲਈ ਥਿਊਰੀ ਤਾਂ ਹੈਗੀ ਆ। ਦੋਸਤੋ, ਜਿਹੋ ਜਿਹਾ ਆਪਣਾ ਚੈਨਲ ਆ, ਇਹ ਗੱਲਾਂ ਖੈਰ ਸੀ ਤਾਂ ਆਪਣੇ ਵਿਸ਼ੇ ਤੋਂ ਬਾਹਰ ਦੀਆਂ, ਪਰ ਮੈਂ ਤੇ ਕੰਗ ਬੈਠੇ ਕਰੀ ਜਾਂਦੇ ਸੀਗੇ, ਅਸੀਂ ਸੋਚਿਆ ਵੀ ਕਿਉਂ ਨਾ ਤੁਹਾਨੂੰ ਸਾਰਿਆਂ ਨੂੰ ਹੀ ਦੱਸ ਦਈਏ। ਪਰ ਵੀ ਇਹਨਾਂ ਦਾ ਮਤਲਬ ਇਹ ਨਹੀਂ ਗਾ ਕਿ ਅਸੀਂ ਕਿਸੇ ਨੂੰ ਇਸ ਤਰੀਕੇ ਨਾਲ ਕਹਿਣ ਦੀ ਗੱਲ ਜਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਚੀਜ਼ਾਂ ਹੁੰਦੀਆਂ। ਇਹ ਪਹਿਲਾਂ ਵੀ ਕਿਹਾ ਸੀ, ਆਪਦੇ ਮੰਨਣ ਦੀ ਗੱਲ ਆ, ਜੇ ਤਾਂ ਕੋਈ ਮੰਨਦਾ ਉਹ ਸਾਡੇ ਆਖੇ ਹਟਣ ਨਹੀਂ ਲੱਗਿਆ, ਤੇ ਜੇ ਕੋਈ ਤਰਕਸ਼ੀਲ ਆ, ਕਾਮਰੇਡ ਆ, ਜਿਹੜਾ ਨਹੀਂ ਮੰਨਦਾ ਉਹ ਸਾਡੇ ਆਖੇ ਮੰਨਣ ਨਹੀਂ ਲੱਗਿਆ। ਆਪੋ ਆਪਣੀ ਮਰਜ਼ੀ ਆ। ਜੇ ਵੀਡੀਓ ਸ਼ੇਅਰ ਕਰ ਦਿਓ ਜੇ ਚੰਗੀ ਲੱਗੀ ਤਾਂ, ਤੇ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ।